ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਸਿਆਸੀ ਪ੍ਰੋਗਰਾਮ ਵਿਚਾਰ ਵਟਾਂਦਰਾ ਤੇ, ਜਿੱਥੇ ਅਸੀਂ ਪੰਜਾਬ ਦੀ ਸਿਆਸਤ ਦੇ ਪੱਖ ਦੇ ਮੁੱਦਿਆਂ ਤੇ ਗੱਲਬਾਤ ਕਰੀਦੀ ਹੈ ਅਤੇ ਸੱਚ ਦੀ ਤਲਾਸ਼ ਕਰਦੇ ਹਾਂ। ਅੱਜ ਦਾ ਮੁੱਦਾ ਹੈ ਜਿਸ ਤੇ ਆਪਾਂ ਗੱਲਬਾਤ ਕਰਾਂਗੇ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਪੰਜਾਬ ਦੇ ਵਿੱਚ ਭਿਆਨਕ ਹੜ੍ਹਾਂ ਨੇ ਹਜ਼ਾਰਾਂ ਹੀ ਲੋਕਾਂ ਦੀ ਜਾਨ ਮਾਲ ਨੂੰ ਚੁਣੌਤੀ ਦਿੱਤੀ ਹੈ। ਇਸ ਦੇ ਵਿੱਚ ਰਾਵੀ, ਬਿਆਸ ਅਤੇ ਸਤਲੁਜ ਨਦੀਆਂ ਦੇ ਭੇਟ ਚੜ੍ਹਨ ਦੇ ਕਾਰਨ ਗੁਰਦਾਸਪੁਰ, ਅੰਮ੍ਰਿਤਸਰ ਅਤੇ ਅਜਨਾਲਾ ਵਰਗੇ ਇਲਾਕੇ ਵਿਗੜ ਗਏ ਨੇ। ਇਸ ਸੰਕਟ ਦੇ ਵਿੱਚ ਕਾਂਗਰਸੀ ਨੇਤਾ ਅਤੇ ਲੋਕ ਸਭਾ ਦੇ ਵਿੱਚ ਵਿਰੋਧੀ ਦਲ ਦੇ ਨੇਤਾ ਰਾਹੁਲ ਗਾਂਧੀ ਨੇ ਆ ਬੀਤੇ ਪੰਦਰਾਂ ਸਤੰਬਰ ਨੂੰ ਪੰਜਾਬ ਦਾ ਦੌਰਾ ਕੀਤਾ, ਜਿੱਥੇ ਉਹਨਾਂ ਨੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਜਾ ਕੇ ਪ੍ਰਭਾਵਿਤਾਂ ਦੇ ਨਾਲ ਮੀਟਿੰਗ ਕੀਤੀ ਅਤੇ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ। ਪਰ ਇਸ ਫੇਰੀ ਨੂੰ ਸੁਰੱਖਿਆ ਦੇ ਨਾਮ ਦੇ ਉੱਤੇ ਰੋਕਿਆ ਗਿਆ, ਜਿਸ ਦੇ ਨਾਲ ਰਾਜਨੀਤਿਕ ਵਿਵਾਦ ਉੱਠਿਆ। ਖਾਸ ਕਰਕੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਰਾਵੀ ਨਦੀ ਪਾਰਲੇ ਪਿੰਡਾਂ ਜਿਵੇਂ ਕਿ ਧੂੜ ਪਿੰਡ ਨੂੰ ਪਹੁੰਚਣ ਦੇ ਲਈ ਮਕੌੜਾ ਪੁਲ ਤੋਂ ਅੱਗੇ ਨਹੀਂ ਜਾਣ ਦਿੱਤਾ ਗਿਆ, ਜੋ ਕਿ ਇੱਕ ਸੀਮਾਂਤ ਖੇਤਰ ਹੈ। ਇਸ ਤੋਂ ਬਾਅਦ ਦੇ ਵਿੱਚ ਰਾਹੁਲ ਗਾਂਧੀ ਨੇ ਰਾਮਦਾਸ ਖੇਤਰ ਵਿਖੇ ਗੁਰਦੁਆਰਾ ਬਾਬਾ ਬੁੱਢਾ ਜੀ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਸਿਰੋਪਾ ਪ੍ਰਾਪਤ ਕੀਤਾ, ਜਿਸ ਨੂੰ ਲੈ ਕੇ ਵੀ ਵੱਡਾ ਰੋਲੜਾ ਮਚ ਗਿਆ ਹੈ। ਇਸ ਘਟਨਾ ਦੇ ਪਿੱਛੇ ਦੇ ਕਾਰਨਾਂ ਅਤੇ ਵਿਵਾਦ ਦੇ ਉੱਤੇ ਵਿਸਥਾਰ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਇਸ ਮਸਲੇ ਦੇ ਉੱਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੈੜਾ ਜੀ। ਖੈੜਾ ਜੀ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜ਼ੀ ਰਹੋ।
ਖੈੜਾ ਸਾਹਿਬ, ਗੱਲ ਕਰੀਏ ਤਾਂ ਬੀਤੇ ਕੱਲ ਰਾਹੁਲ ਗਾਂਧੀ ਦੀ ਹਾਲ ਹੀ ਦੀ ਪੰਜਾਬ ਫੇਰੀ ਦੇ ਦੌਰਾਨ ਮਕੌੜਾ ਪੁਲ ਤੋਂ ਅੱਗੇ ਜਾਣ ਤੋਂ ਸੁਰੱਖਿਆ ਅਧਿਕਾਰੀਆਂ ਨੇ ਕਿਉਂ ਰੋਕ ਦਿੱਤਾ, ਇਸ ਦੇ ਪਿੱਛੇ ਦੇ ਕਾਰਨ ਅਤੇ ਰਾਜਨੀਤਿਕ ਪ੍ਰਭਾਵ ਕੀ ਸਨ, ਤੇ ਇਸੇ ਦੇ ਨਾਲ ਹੀ ਗੁਰਦੁਆਰਾ ਬਾਬਾ ਬੁੱਢਾ ਜੀ ਸਾਹਿਬ ਵਿਖੇ ਮੱਥਾ ਟੇਕਣ ਅਤੇ ਸਿਰੋਪਾ ਪ੍ਰਾਪਤ ਕਰਨ ਦੇ ਨਾਲ ਜੁੜਿਆ ਵਿਵਾਦ ਕੀ ਸੀ ਅਤੇ ਇਸ ਨੇ ਸਿੱਖ ਭਾਵਨਾਵਾਂ ਅਤੇ ਰਾਜਨੀਤੀ ਦੇ ਉੱਤੇ ਕਿਹੜੇ-ਕਿਹੜੇ ਅਸਰ ਪਾਏ ਨੇ, ਇਸ ਦੇ ਬਾਰੇ ਜ਼ਰੂਰ ਦੱਸੋ।
ਹਮ। ਦੇਖੋ, ਗੱਲ ਹੈਗੀ ਹੈ ਕਿ ਜਿੱਦਾਂ ਤੁਸੀਂ ਪਹਿਲਾਂ ਗੱਲ ਕੀਤੀ ਹੈ ਕਿ ਦੋ ਹਜ਼ਾਰ ਪੱਚੀ ਜਿਹੜੀ ਹੜ੍ਹਾਂ ਦੀ ਪ੍ਰਕੋਪੀ ਆਈ ਹੈ ਪੰਜਾਬ ਦੇ ਵਿੱਚ, ਇਹ ਪਿਛਲੇ ਰਿਕਾਰਡ ਤੋੜ ਗਈ।
ਹੂੰ ਹੂੰ ਬਿਲਕੁਲ ਜੀ।
ਇਹਦੇ ਨਾਲ ਰਿਕਾਰਡ ਇਹ ਤੋੜਿਆ ਕਿ ਇਹਨਾਂ ਨਾਲ ਜਾਨ ਮਾਲ ਦਾ ਨੁਕਸਾਨ ਵੀ ਹੋਇਆ, ਫਸਲਾਂ ਦਾ ਨੁਕਸਾਨ ਹੋਇਆ।
ਹੂੰ
ਸਾਢੇ ਚਾਰ ਲੱਖ ਏਕੜ ਤੋਂ ਵੱਧ ਜ਼ਮੀਨ ਜਿਹੜੀ ਕਿ ਬਰਬਾਦ, ਜ਼ਮੀਨ ਵੀ ਬਰਬਾਦ ਹੋਈ ਤੇ ਫਸਲ ਵੀ ਬਰਬਾਦ ਹੋਈ ਹੈ।
ਬਿਲਕੁਲ ਸਹੀ ਜੀ।
ਜਦੋਂ ਫਸਲ ਜੱਟ ਦੀ ਮਰਦੀ ਹੈ ਤਾਂ ਨਸਲ ਨੂੰ ਵੀ ਖਤਰਾ ਹੁੰਦਾ, ਤਾਂ ਭਵਿੱਖ ਮਰ ਜਾਂਦਾ।
ਹੂੰ
ਸਾਡੇ ਘਰ ਵੀ ਢਹਿ ਗਏ, ਉਹਨਾਂ ਦੇ ਹੋਰ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਲੇਕਿਨ ਉਹਦੀ ਭਰਪਾਈ ਤਾਂ ਨਹੀਂ ਸਰਕਾਰਾਂ ਕਰ ਸਕਦੀਆਂ, ਲੇਕਿਨ ਹਾਅ ਦਾ ਨਾਅਰਾ ਮਾਰਨਾ ਜ਼ਰੂਰੀ ਹੁੰਦਾ।
ਹੂੰ ਜੀ ਹਾਂਜੀ।
ਹਾਅ ਦਾ ਨਾਅਰਾ ਮਾਰਨ ਲਈ ਹਰ ਉਹ ਰਾਜਨੀਤਿਕ ਪਾਰਟੀ ਦੇ ਲੋਕ ਅੱਗੇ ਆਉਂਦੇ ਹੈਗੇ ਆ। ਉਸ ਤੋਂ ਬਿਨਾਂ ਉਸ ਤੋਂ ਬਿਨਾਂ ਬਹੁਤ ਸਾਰੀਆਂ ਧਾਰਮਿਕ ਸਮਾਜਿਕ ਸੰਸਥਾਵਾਂ ਜਿਨ੍ਹਾਂ ਨੇ ਮਤਲਬ ਨਾ ਨੰਗੇ ਪੈਰੀਂ ਜਾ ਕੇ ਉਹ ਸੇਵਾ ਕੀਤੀ ਹੈਗੀ ਆ ਔਰ ਲੋਕਾਂ ਦੀ ਇਸ ਕਦਰ ਸੇਵਾ ਕੀਤੀ ਆ ਕਿ ਜਿੱਦਾਂ ਪੰਜਾਬ ਨੇ ਆਪਣੀ ਹਰ ਮੁਸੀਬਤ ਦਾ ਸਾਹਮਣਾ ਕਰਨਾ ਸਿੱਖਿਆ ਹੁੰਦਾ ਪਹਿਲਾਂ, ਸਾਡੀ ਸਾਡੇ ਹੱਡਾਂ 'ਚ, ਸਾਡੇ ਸਾਡੇ ਲਹੂ ਦੇ ਵਿੱਚ ਹੈਗਾ ਕਿ ਕੋਈ ਵੀ ਮੁਸੀਬਤ ਆਵੇ, ਚਾਹੇ ਉਹ ਮੈਨ ਮੇਡ ਹੋਵੇ ਚਾਹੇ ਉਹ ਨੇਚਰ ਮੇਡ ਹੋਵੇ, ਉਹਦਾ ਮੁਕਾਬਲਾ ਕਰਦੇ ਆ ਰਹੇ ਹਾਂ ਤੇ ਇੱਕ ਦੂਜੇ ਸੰਭਾਲਦੇ ਵੀ ਆ ਰਹੇ ਹਾਂ ਇੱਕ ਦੂਜੇ ਦੇ ਨਾ।
ਹੂੰ ਜੀ। ਹੂੰ ਹੂੰ ਜੀ, ਹੂੰ ਜੀ। ਸਾਰੇ ਜਣੇ ਇੱਕ ਦੂਜੇ ਨਾਲ ਰਲ ਮਿਲ ਕੇ।
ਅਸੀਂ ਸਾਨੂੰ ਸਾਨੂੰ ਗੁਰੂ ਸਾਹਿਬਾਨ ਤੇ ਗੁੜ੍ਹਤੀ ਇਹ ਮਿਲੀ ਆ, ਸਾਡੀ ਸਿੱਖਿਆ ਹੀ ਇਹ ਹੈਗੀ ਆ।
ਹੂੰ ਬਿਲਕੁਲ ਸਹੀ ਜੀ। ਹਾਂਜੀ।
ਹੁਣ ਇਹਦੇ ਵਿੱਚ ਦੇਖਿਆ ਕਿ ਜਿਹੜੇ ਰਾਜਨੀਤਿਕ ਲੋਕ ਹੈਗੇ ਨਾ, ਜਦੋਂ ਆਉਂਦੇ ਆ, ਉਹਨਾਂ ਦੇ ਪਿੱਛੇ ਰਾਜਨੀਤਿਕ ਵੀ ਲੋੜਾਂ ਹੁੰਦੀਆਂ ਜਾਂ ਉਹ ਵੀ ਹੁੰਦਾ ਵੀ ਅਸੀਂ ਨਾ ਪਿੱਛੇ ਰਹਿ ਜਾਈਏ।
ਹੂੰ
ਹੁਣ ਗੱਲ ਹੈਗੀ, ਇਹ ਵੀ ਦੇਖਿਆ ਕਿ ਜੇ ਘਰ ਇੱਕ ਮਹੀਨੇ ਬਾਅਦ ਨਰਿੰਦਰ ਮੋਦੀ ਸਾਹਿਬ ਆਏ ਪ੍ਰਧਾਨ ਮੰਤਰੀ, ਹਵਾਈ ਸਰਵੇਖਣ ਕੀਤਾ ਉਹਨਾਂ ਨੇ ਮੀਟਿੰਗ ਵੀ ਕੀਤੀ, ਪਾਣੀ ਦੇਖ ਕੇ ਗਏ, ਉਹਨਾਂ ਨੂੰ ਮਨ ਨੂੰ ਦੁਖੀ ਹੋਇਆ ਵੀ ਸਾਡੀ ਹੈਲਪ ਕਰਨੀ ਚਾਹੀਦੀ ਹੈ।
ਜੀ, ਹੂੰ
ਜੋ ਉਹਨਾਂ ਨੇ ਪਹਿਲੀ ਕਿਸ਼ਤ ਦਿੱਤੀ ਸੋਲਾਂ ਸੌ ਕਰੋੜ ਦੀ ਦਿੱਤੀ।
ਹੂੰ
ਅਸੀਂ ਮੰਨਦੇ ਹਾਂ ਕਿ ਜਦੋਂ ਪੰਜਾਬ ਦੇ ਗਵਰਨਰ ਕਹਿ ਰਿਹਾ ਕਿ ਅਜੇ ਪਹਿਲੀ ਕਿਸ਼ਤ ਆ, ਤੁਸੀਂ ਅਜੇ ਹੋਰ ਮਿਲੂਗਾ, ਮਤਲਬ ਕਿਤੇ ਐਂਡ ਨਹੀਂ ਗਾ ਹੋਇਆ।
ਹਾਂਜੀ, ਹੂੰ ਹੂੰ
ਮਤਲਬ ਸਰਕਾਰਾਂ ਸਿਰ ਹੈਗੀਆਂ। ਮੌਜੂਦਾ ਪੰਜਾਬ ਸਰਕਾਰ ਨੇ ਵੀ ਭਾਵਾਂ ਅਜੇ ਪੰਜੀ ਨਹੀਂ, ਤੇਈ ਦਾ ਵੀ ਨਹੀਂ ਪੈਸਾ ਦਿੱਤਾ ਤੇ ਹੁਣ ਪੱਚੀ ਦਾ ਕੀ ਦੇਣਾ। ਇਹਨਾਂ ਨੇ ਵੀ ਉਹਦੇ ਆਉਣ ਤੋਂ ਪਹਿਲਾਂ ਦੇਖਿਆ ਕਿ ਅਸੀਂ ਵੀ ਬਹੁਤ ਕੁਝ ਕਰ ਰਹੇ ਹਾਂ, ਵੀਹ ਹਜ਼ਾਰ ਕਰੋੜ ਦੇ ਦਾਂਗੇ, ਆਹ ਅਸੀਂ ਆਹ ਕਰ ਦਾਂਗੇ। ਮਤਲਬ ਇਹਨਾਂ ਦੀ ਸਰਕਾਰ ਦਾ, ਮੁੱਖ ਮੰਤਰੀ ਦਾ, ਖੇਡ ਮੰਤਰੀ ਦਾ ਜਾਂ ਸੈਕਟਰੀ ਦੇ ਆਪਸ ਵਿੱਚ ਤਾਲਮੇਲ ਨਹੀਂ ਸੀ ਵੀ ਸਾਨੂੰ ਕਿੰਨਾ ਨੁਕਸਾਨ ਹੋਇਆ, ਕੀ ਅਸੀਂ ਲੈਣਾ।
ਹੂੰ
ਇਹ ਵੀ ਇੱਕ ਬੜੀ ਬੁਝਾਰਤ ਬਣ ਜਾਂਦੀ ਆ ਵੀ ਇਹਦਾ ਮਤਲਬ ਸਰਕਾਰ ਸੁਹਿਰਦ ਨਹੀਂ ਸੀ।
ਹੂੰ
ਠੀਕ ਆ। ਉਹਦੇ ਵਿੱਚ ਹੈਗਾ ਕਿ ਜਦੋਂ ਜੇ ਸਾਡੇ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਸੁਪਰੀਮੋ ਹੈਗੇ ਆ ਸੁਖਬੀਰ ਸਿੰਘ ਬਾਦਲ, ਬੇਸ਼ੱਕ ਉਹਨਾਂ ਦਾ ਮੁਕਾਬਲਾ ਚੱਲ ਰਿਹਾ, ਰਾਜਨੀਤਿਕ ਮੁਕਾਬਲਾ ਹੋਵੇਗਾ, ਲੇਕਿਨ ਅੱਜ ਦੀ ਡੇਟ ਦੇ ਵਿੱਚ ਵਿਰੋਧੀ ਧਿਰਾਂ ਵਿੱਚੋਂ ਜੇ ਸਭ ਤੋਂ ਅੱਗੇ ਹੋ ਕੇ ਕੰਮ ਕੀਤਾ ਉਹ ਸੁਖਬੀਰ ਸਿੰਘ ਬਾਦਲ ਨੇ ਕੀਤਾ।
ਹੂੰ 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 ਜੀ
ਸੁਖਬੀਰ ਬਾਦਲ ਨੇ ਆਪਣੀ ਜੇਬ ਦੇ ਵਿੱਚੋਂ ਆਪਣੀ ਪਾਰਟੀ ਵੱਲੋਂ ਪੈਸਾ ਵੀ ਖਰਚਿਆ ਔਰ ਉਹਨਾਂ ਦੀ ਮਦਦ ਕੀਤੀ ਔਰ ਡਿਮਾਂਡ ਕਰ ਰਿਹਾ ਦੱਸੋ ਮੈਨੂੰ ਮੈਂ ਤੇਰੀ ਕੀ ਮਦਦ ਕਰ ਸਕਦਾ।
ਬਿਲਕੁਲ।
ਬੇਸ਼ੱਕ ਉਹਦੀ ਵੋਟਾਂ ਕਨਵਰਟ ਹੋਣ ਜਾਂ ਨਾ ਹੋਣ, ਜਾਂ ਲੋਕਾਂ ਦੇ ਮਨਾਂ 'ਚ ਪਹਿਲਾਂ ਗੁੱਸਾ ਉਹ ਖਤਮ ਹੋਵੇ ਜਾਂ ਨਾ ਹੋਵੇ, ਅੱਜ ਦੀ ਡੇਟ ਦੇ ਵਿੱਚ ਸੁਖਬੀਰ ਬਾਦਲ ਇਹਨਾਂ ਦੇ ਨਾਲੋਂ ਬਿਨਾਂ ਕਿਸੇ ਅੱਗੇ ਹੈਗਾ।
ਹੂੰ
ਕਾਂਗਰਸ ਵੱਲੋਂ ਵੀ ਚਾਹੇ ਪ੍ਰਤਾਪ ਬਾਜਵਾ, ਵੜਿੰਗ ਜਿਹਨੇ ਲੀਡਰ ਹੈਗੇ, ਲੋਕਲ ਲੀਡਰ ਆ, ਇਹਨਾਂ ਨੇ ਜ਼ੋਰ ਲਾਇਆ। ਆਮ ਆਦਮੀ ਪਾਰਟੀ ਦੇ ਵੀ ਸੁਪਰੀਮੋ ਆਏ, ਉਹਨਾਂ ਨੇ ਰੌਲਾ ਪਾਇਆ, ਮੋਦੀ ਸਾਹਿਬ ਵੀ ਆਏ, ਉਹ ਵੀ ਆ ਚਲੇ ਗਏ। ਲੇਕਿਨ ਜੇਕਰ ਰਾਹੁਲ ਗਾਂਧੀ ਆਇਆ, ਰਾਹੁਲ ਗਾਂਧੀ ਦਾ ਜੀਵਨ ਇਦਾਂ ਦਾ ਹੈਗਾ ਕਿ ਉਹ ਪ੍ਰੋਟੈਕਟਰ ਰਿਹਾ, ਹਮੇਸ਼ਾ ਹੀ ਪ੍ਰੋਟੈਕਟ ਰੱਖਿਆ ਉਹਨਾਂ ਨੂੰ।
ਹੂੰ ਹੂੰ
ਜੋ ਛੋਟੇ ਸੀਗੇ ਵੱਡੀ ਫੈਮਿਲੀ ਸੀਗੀ, ਉਹਨਾਂ ਨੂੰ ਬਹੁਤ ਜੱਡ ਸ਼੍ਰੇਣੀ ਮਿਲੀ ਸੀਗੀ, ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਜ਼ਿੰਦਗੀ 'ਚ ਬਾਹਰ ਕਿਵੇਂ ਨਿਕਲਣਾ, ਉਹਨਾਂ ਨੇ ਹਵਾ ਨਹੀਂ ਦੇਖੀ ਸੀ ਕਦੀ।
ਜੀ,
ਪਰ ਜਦੋਂ ਉਹ ਪੱਪੂ ਬਣਨ ਤੋਂ ਬਾਅਦ ਜਦੋਂ ਬਣਾਇਆ ਗਿਆ ਕਿ ਅੱਗੇ ਨਾ ਆਵੇ, ਜਦੋਂ ਪੱਪੂ ਦੀ ਉਹ ਜਿਹੜੇ ਚੱਕਰ ਵਿੱਚ ਬਾਹਰ ਨਿਕਲ ਕੇ ਇੱਕ ਰਾਹੁਲ ਗਾਂਧੀ ਬਣ ਕੇ ਆਉਂਦੇ ਆ, ਜਦੋਂ ਜ਼ਮੀਨ ਨਾਲ ਜੁੜਦੇ ਆ, ਜਦੋਂ ਯਾਤਰਾ ਕਰਦੇ ਆ ਤਾਂ ਲੋਕਾਂ ਦੇ ਲੀਡਰ ਬਣ ਜਾਂਦੇ ਆ।
ਹੂੰ ਬਿਲਕੁਲ ਸਹੀ।
ਉਹ ਹਰ ਚੁਣੌਤੀ ਦਾ ਮੁਕਾਬਲਾ ਕਰਦੇ ਆ ਔਰ ਲੋਕਾਂ ਦੇ ਵਿੱਚ ਜਾਂਦੇ ਆ, ਲੋਕਾਂ ਨਾਲ ਜੁੜਦੇ ਆ। ਉਹਨੂੰ ਪਤਾ ਲੱਗ ਗਿਆ ਕਿ ਜੀਵਨ ਤੇ ਆਹ ਸੀ, ਜੀਵਨ ਪ੍ਰੋਟੈਕਸ਼ਨ ਨਹੀਂ ਸੀ, ਜੀਵਨ ਉਹਨਾਂ ਲੋਕਾਂ ਨੂੰ ਪ੍ਰੋਟੈਕਸ਼ਨ ਦੇਣ ਦੀ ਹੱਕ ਸੀ ਜਿਹੜੇ ਕਰਦੇ ਆ।
ਹੂੰ ਹੂੰ
ਰਾਹੁਲ ਗਾਂਧੀ ਸਟੇਟਸਮੈਨ ਆ, ਉਹਨੇ ਆਪਣੇ ਆਪ ਨੂੰ ਅੱਜ ਤੁਸੀਂ ਦੇਖੋਗੇ ਕਿ ਪੂਰੇ ਦੁਨੀਆ ਦੇ ਵਿੱਚ ਰਾਹੁਲ ਗਾਂਧੀ ਨੇ ਇੱਕ ਸਟੇਟਸ ਬਣਾ ਲਿਆ।
ਹੂੰ
ਜੇ ਰਾਹੁਲ ਗਾਂਧੀ ਇੱਥੇ ਆਉਂਦਾ ਹੈ ਤੇ ਉਹ ਕੁਦਰਤੀ ਗੱਲ ਹੈ ਕਿ ਰਾਜਨੀਤਿਕ ਪਾਰਟੀਆਂ ਵੱਲੋਂ ਇਹ ਇਸ਼ਾਰਾ ਸੀ।
ਜੀ,
ਆਉਂਦਿਆਂ ਨੇ ਅਕਾਲੀ ਦਲ ਦੇ ਹੈਗੇ ਇੱਕ ਸਪੀਕਰ ਹੈਗੇ ਆਪਣੇ ਮਤਲਬ ਐਡਵੋਕੇਟ ਕਲੇਰ ਆ, ਉਹ ਗੱਲਾਂ ਕਰਨ ਲੱਗ ਪਏ, ਦੇਖੋ ਜੀ ਰਾਹੁਲ ਗਾਂਧੀ ਹੋਣਾ ਆ, ਇਹ ਉਹੀ ਪੰਜਾਬ ਆ ਜਿੱਥੇ ਨਸ਼ੇੜੀ ਕਹਿੰਦਾ ਸੀਗਾ।
ਹਾਂਜੀ ਹਾਂਜੀ,
ਨਸ਼ੇੜੀ ਰਾਹੁਲ ਗਾਂਧੀ ਨੇ ਕਦੋਂ ਕਿਹਾ ਸੀਗਾ?
ਹੂੰ
ਰਾਹੁਲ ਗਾਂਧੀ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਜਿਹੜੀ ਮਤਲਬ ਇੱਕ ਰਿਸਰਚ ਕੀਤੀ ਸੀਗੀ ਵੀ ਪੰਜਾਬ ਦੇ ਵਿੱਚ ਜਿਹੜੀ ਨੌਜਵਾਨ ਪੀੜ੍ਹੀ ਮਰ ਰਹੀ ਹੈ ਨਸ਼ਿਆਂ ਵਿੱਚ, ਹਨਾ।
ਹੂੰ।
ਅਕਾਲੀਆਂ ਦੇ ਵੱਲੋਂ ਇਹਨੇ ਰੌਲਾ ਪਾਤਾ ਚੱਕ ਕੇ ਬਿਨਾਂ ਕੋਲੋਂ ਵੀ ਰਾਹੁਲ ਗਾਂਧੀ ਆਉਣ ਤੇ ਪਤਾ ਕੀ ਰੌਲਾ ਪੈ ਗਿਆ ਵੀ ਤੁਹਾਨੂੰ ਨੁਕਸਾਨ ਕੀ ਆ, ਤੁਸੀਂ welcome ਕਰੋ, ਨਹੀਂ ਕਰਦੇ ਆਪਣਾ ਕੰਮ ਕਰੀ ਜਾਓ।
ਹੂੰ ਹੂੰ ਜੀ।
ਤੁਹਾਡੇ ਅਜੇ ਤੱਕ ਜੇਲ੍ਹਾਂ 'ਚ ਬੈਠੇ ਆ ਮਜੀਠੀਆ ਸਾਹਿਬ, ਹਨਾ।
ਹੂੰ ਜੀ ਹਾਂਜੀ ਬਿਲਕੁਲ।
ਤੁਸੀਂ ਹੋਰ ਕੀ ਪ੍ਰਤੱਖ ਦਾ ਪ੍ਰਮਾਣ ਲੈਣਾ ਹੈਗਾ?
ਹੂੰ
ਯੂਥ ਕਿੰਨਾ ਮਰ ਰਿਹਾ। ਜਦੋਂ ਭਗਵੰਤ ਮਾਨ ਸਾਹਿਬ ਨੇ ਮਤਲਬ ਪੱਬਾਂ ਭਾਰ ਹੋ ਕੇ ਨਸ਼ਾ ਯੁੱਧ ਚਲਾਇਆ ਹੋਇਆ, ਤੇ ਯੁੱਧ ਕਿਹਦੇ ਖਿਲਾਫ ਚਲਾਇਆ?
ਹੂੰ ਹੂੰ
ਤੁਸੀਂ ਸੱਚ ਨੂੰ ਕਿਉਂ ਕਰਦੇ ਆ? ਜੇ ਰਾਹੁਲ ਗਾਂਧੀ ਨੇ ਸੱਚ ਬੋਲਤਾ ਸੀ, ਅੰਕੜੇ ਬੋਲਤੇ ਸੀ, ਉਹ ਦੋਸ਼ੀ ਬਣ ਗਿਆ।
ਹੂੰ
ਗੱਲ ਹੈਗੀ ਕਿ ਰਾਹੁਲ ਗਾਂਧੀ ਇਹਨਾਂ ਸਿਰਫ ਸੀਗਾ ਕਿ ਜੇ ਮਕੌੜਾ ਪੁਲ ਤੋਂ ਅੱਗੇ ਚਲੇ ਜਾਂਦੇ ਰਾਹੁਲ ਗਾਂਧੀ, ਜਿੱਥੇ ਮੋਦੀ ਸਾਹਿਬ ਨਹੀਂ ਸੀ ਗਏ, ਠੀਕ ਆ, ਫਿਰ ਖਤਰਾ ਸੀ, ਕਿਉਂਕਿ ਰਾਹੁਲ ਗਾਂਧੀ ਨੇ ਪਾਰਲੀਮੈਂਟ 'ਚ ਪੈਰ ਨਹੀਂ ਸੀ ਲੱਗਣ ਦੇਣੇ।
ਹਾਂਜੀ। ਹੂੰ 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 ਜੀ। ਹੂੰ ਹੂੰ
ਉਹ ਹੁਣ ਤੱਕ ਕਿੰਨੇ ਮਹੀਨਿਆਂ ਬਾਅਦ ਮੋਦੀ ਸਾਹਿਬ ਕਿ ਮਨੀਪੁਰ ਗਏ ਆ, ਕਿੰਨੇ ਸਾਲ, ਡੇਢ ਸਾਲ ਬਾਅਦ, ਤੇ ਉਹਨੇ ਕਹਿਣਾ ਵੀ ਮੋਦੀ ਸਾਹਿਬ ਹਵਾਈ ਸਰਵੇਖਣ ਕੀਤਾ, ਮੈਂ ਜ਼ਮੀਨ ਨਾਲ ਜੁੜ ਕੇ ਉੱਥੇ ਜਾ ਕੇ ਆਇਆ।
ਜੀ ਹਾਂਜੀ। ਹੂੰ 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 ਬਿਲਕੁਲ ਸਹੀ ਜੀ।
ਰਾਹੁਲ ਗਾਂਧੀ ਛੋਟੇ ਛੋਟੇ ਬੱਚਿਆਂ ਨੂੰ, ਗਰੀਬੜਿਆਂ ਨੂੰ ਚੁੰਮਦੇ ਫਿਰਦੇ ਆ, ਲੋਕਾਂ ਦੇ ਸਿਰ ਤੇ ਹੱਥ ਰੱਖਦੇ ਆ, ਲੋਕਾਂ ਨੂੰ ਗਰਾਊਂਡ ਤੇ ਜਾਂਦੇ ਆ।
ਹੂੰ ਹੂੰ ਗਰਾਊਂਡ ਪੱਧਰ ਤੇ ਜਾ ਰਹੇ ਨੇ। ਹੂੰ
ਲੇਕਿਨ ਜੇ ਉਹਨਾਂ ਨੇ ਕਿਹਾ ਨਹੀਂ ਜਾ ਸਕਦੇ, ਤੁਹਾਡੀ ਸਿਕਿਉਰਿਟੀ ਸਾਡੇ ਕੋਲ ਬੇੜੀ ਹੈ ਨਹੀਂ, ਬੇੜੀਆਂ ਰੱਖੀਆਂ ਵੀ ਬੰਦ ਕਰਤੀਆਂ, ਤੇ ਉਹਨੇ ਕਿਹਾ ਮੈਂ ਤੁਰ ਕੇ, ਮੈਂ ਤੈਰ ਕੇ ਚੱਲ ਜਾਂਦਾ।
ਹਾਂਜੀ। ਹੂੰ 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 ਹੂੰ
ਔਰ ਰਾਹੁਲ ਗਾਂਧੀ ਦੀ ਸਿਫਤ ਹੈਗੀ ਆ, ਉਹ ਸਪੋਰਟਸ ਪਰਸਨ ਹੈਗਾ, ਉਹ ਮਾਰਸ਼ਲ ਗੇਮਸ ਦਾ ਵੀ ਮਤਲਬ ਐਕਸਪਰਟ ਹੈਗਾ, ਉਹਦੀ ਬਲੈਕ ਬੈਲਟ ਹੈਗਾ, ਠੀਕ ਆ, ਉਹਨੂੰ ਤੈਰਨਾ ਵੀ ਆਉਂਦਾ।
ਜੀ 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 ਜੀ। ਹੂੰ ਹਾਂ।
ਤੇ ਜੇ ਉਹ ਛਾਲ ਮਾਰਨ ਦਾ ਤੇ ਸਿਕਿਉਰਿਟੀ ਕੀ ਕਰਦੀ?
ਹੂੰ
ਇਹਨਾਂ ਸਾਰਿਆਂ ਸਾਹ ਭੁੱਲ ਜਾਣੇ ਸੀ, ਕਾਂਗਰਸੀ ਨਹੀਂ ਵੜ ਸਕਣੇ ਸੀ ਵਿੱਚ, ਹਨਾ।
ਹੂੰ ਬਿਲਕੁਲ। ਹੂੰ
ਚੰਨੀ ਭਾਵੇਂ ਛਾਲ ਮਾਰ ਲੈਂਦਾ ਵਿਚਾਰਾ, ਹਨਾ, ਲੇਕਿਨ ਗੱਲ ਤੇ ਉਹ ਬੰਦਾ ਇੱਥੋਂ ਤੱਕ ਸੀਗਾ ਕਿ ਮੈਂ ਛਾਲ ਮਾਰ ਦੇਣੀ, ਮੈਂ ਜਾਣਾ ਹੀ ਜਾਣਾ।
ਜੀ। ਹੂੰ
ਫਿਰ ਇਹਨਾਂ ਨੇ ਗ੍ਰਹਿ ਵਿਭਾਗ ਨਾਲ ਗੱਲ ਕੀਤੀ, ਫਿਰ ਗ੍ਰਹਿ ਮੰਤਰੀ ਨੇ ਖੜਗੇ ਸਾਹਿਬ ਨਾਲ ਗੱਲ ਕੀਤੀ, ਖੜਗੇ ਸਾਹਿਬ ਨੇ ਫਿਰ ਰਾਹੁਲ ਨੂੰ ਆਖਿਆ।
ਹੂੰ ਹੂੰ ਹੂੰ
ਹੁਣ ਕੀ ਵਰਤਾਂਤ ਸਿਰਜਿਆ ਜਾ ਰਿਹਾ ਵੀ ਰਾਹੁਲ ਕੋਈ ਬੱਚਾ ਜਿਹਨੂੰ ਸਮਝਾਇਆ ਜਾ ਰਿਹਾ ਇੱਦਾਂ ਨਾ ਕਰ, ਰਾਹੁਲ ਦਾ ਰਾਹ ਕਿਉਂ ਰੋਕਿਆ ਜਾ ਰਿਹਾ, ਹਨਾ?
ਹੂੰ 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 ਬਿਲਕੁਲ ਜੀ।
ਜੇ ਰਾਹੁਲ ਗਾਂਧੀ ਨੇ ਜਾ ਕੇ ਉੱਥੇ ਗੱਲ ਕੀਤੀ ਹੈਗੀ ਆ, ਠੀਕ ਹੈ ਨਾ, ਵੀ ਉਹਨੇ ਲੋਕਾਂ ਦੀ ਗੱਲ ਕੀਤੀ ਕਿ ਮੈਂ ਉੱਥੇ ਜਾ ਗੱਲ ਕਰਾਂਗੇ, ਸੋਲਾਂ ਸੌ ਕਰੋੜ ਘਾਟਾ, ਪੰਜਾਬ ਸਰਕਾਰ ਨੇ ਸਿਰਫ ਗੱਲਾਂ ਕੀਤੀਆਂ, ਪੰਜਾਬ ਸਰਕਾਰ ਦਿੱਤਾ ਕੁਝ ਨਹੀਂ, ਔਰ ਉਹਨੇ ਉਸ ਗੱਲ ਨੂੰ ਕੀਤਾ ਹੈਗਾ।
ਹੂੰ ਜੀ। ਹੂੰ ਹੂੰ
ਜੇ ਉਹਨੂੰ ਫੀਡ ਕਿਤੇ ਹੋਈ ਆ ਤੇ ਫੀਡਬੈਕ ਹੋਈ ਆ, ਹੈਨਾ, ਚਾਹੇ ਪਾਰਟੀ ਨੇ ਕੀਤਾ, ਚਾਹੇ ਅਖਬਾਰਾਂ ਨੇ ਕੀਤਾ, ਚਾਹੇ ਆਸੇ-ਪਾਸੇ ਮੀਡੀਆ ਨੇ ਕੀਤਾ।
ਬਿਲਕੁਲ ਸਹੀ ਹਾਂਜੀ। ਹੂੰ ਹੂੰ
ਗੋਦੀ ਮੀਡੀਆ ਨੇ ਹਜੇ ਤੱਕ ਅਜੇ ਤੱਕ ਹੜ੍ਹਾਂ ਦੀ ਸਥਿਤੀ, ਹੜ੍ਹਾਂ ਨਾਲ ਮਰਨ ਵਾਲੇ ਲੋਕ, ਉੱਜਣ ਲੋਕਾਂ ਬਾਰੇ ਅਜੇ ਵੇਰਵਾ ਨਹੀਂ, ਨੈਸ਼ਨਲ ਕਿਤੇ ਟੀਵੀ ਚੈਨਲ ਤੇ ਨਹੀਂ ਆਇਆ।
ਹੂੰ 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 ਉਹ ਦਊਗੇ ਤਾਂ ਸੱਚ ਸਾਹਮਣੇ ਆ ਜਾਣਾ।
ਜੇ ਸੋਸ਼ਲ ਮੀਡੀਆ ਨਾ ਹੋਵੇ, ਸੋਸ਼ਲ ਮੀਡੀਆ ਨਾ ਹੋਵੇ ਤੇ ਕਿੱਥੇ ਜਾਵੇ?
ਹੂੰ ਹੂੰ ਬਿਲਕੁਲ ਜੀ।
ਇਹ ਸੋਸ਼ਲ ਮੀਡੀਆ ਉਹ ਮੀਡੀਆ ਜਿਹਦੇ ਉੱਤੇ ਭਗਵੰਤ ਮਾਨ ਸਾਹਿਬ ਭੜਕ ਜਾਂਦੇ ਆ, ਤੇ ਸੋਸ਼ਲ ਮੀਡੀਆ ਦੇਣ ਕੌਣ ਆ?
ਹੂੰ ਜੀ।
ਭਗਵੰਤ ਮਾਨ ਸਾਹਿਬ। ਜੇ ਸੋਸ਼ਲ ਮੀਡੀਆ ਨਾ ਹੁੰਦਾ, ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਬਣਦੇ ਹੀ ਨਹੀਂ ਸੀ, ਸਰਕਾਰ ਬਣਦੀ ਨਹੀਂ ਸੀ।
ਹੂੰ ਹੂੰ ਜੀ।
ਅੱਜ ਸਭ ਤੋਂ ਵੱਧ ਖਫਾ ਹੈਗੇ ਤੇ ਉਹ ਇਹਨਾਂ ਤੋਂ ਹੈਗੇ ਆ ਵੀ ਜਿਹੜੇ ਯੂਟਿਊਬੀਏ ਵਿਦਵਾਨ ਹੈਗੇ ਆ, ਜੇ ਕਰਦੇ ਮੈਨੂੰ ਕਈ ਵਾਰੀ ਲਾ ਦਿੰਦੇ, ਕਈ ਹਟ ਜਾਂਦੇ ਹੈਗੇ ਆ।
ਹੂੰ ਹੂੰ
ਗੱਲ ਇਹ ਨਹੀਂ ਗੱਲ ਹੈਗੀ, ਤੁਸੀਂ ਸੱਚ ਨੂੰ ਕਬੂਲੋ, ਸੱਚ ਨੂੰ ਕਬੂਲ ਕੇ ਜ਼ਿੰਦਗੀ ਨੂੰ ਜ਼ਿੰਦਾਬਾਦ ਕਰਨ ਲਈ ਅੱਗੇ ਤੁਰੋ, ਠੀਕ ਹੈ ਨਾ।
ਹੂੰ ਹੂੰ ਜੀ।
ਤੇ ਹੁਣ ਗੱਲ ਤਾਂ ਹੈਗੀ ਆ ਕਿ ਮੈਂ ਤਾਂ ਕਈ ਵਾਰੀ ਹੈਰਾਨ ਹੁੰਨਾ ਕਿ ਅਸੀਂ ਸੱਚ ਨੂੰ ਸੱਚ ਕਹਿਣ ਜੋਗੇ ਹੀ ਨਹੀਂ।
ਹੂੰ
ਹੁਣ ਆਪਾਂ ਜਿਸ ਮੰਚ ਤੇ ਬੈਠੇ ਹਾਂ, ਸਾਨੂੰ ਪਤਾ ਕਿ ਰਾਹੁਲ ਗਾਂਧੀ ਦੀ ਅਪਰੋਚ ਪੋਜ਼ਿਟਿਵ ਹੈਗੀ ਆ।
ਹੂੰ ਜੀ ਜੀ ਜੀ
ਰਾਹੁਲ ਗਾਂਧੀ ਜੋ ਕਰ ਰਿਹਾ, ਉਹਦਾ ਬੈਕ ਜੋ ਦੱਸ ਰਹੀ ਹੈਗੀ ਆ, ਜੋ ਲੜ ਰਿਹਾ ਕਿਸੇ ਨੂੰ ਅੱਜ ਬਿਹਾਰ ਦੇ ਵਿੱਚ ਜਿਹੜਾ ਮਤਲਬ ਹਜੂਮ ਇਕੱਠਾ ਹੋ ਰਿਹਾ, ਜਿਹੜਾ ਉਹਨੇ ਇੱਕ ਵੋਟ ਦਾ ਚੋਰ ਲੱਭ ਕੇ ਦਿਖਾ ਦਿੱਤਾ, ਹਨਾ, ਤੇ ਉਹਦੇ ਵਿੱਚ ਦੁਨੀਆ ਖੜੀ ਆ, ਹਨਾ।
ਹਾਂਜੀ, ਹੂੰ ਜੀ, ਹਾਂਜੀ, ਹੂੰ
ਅੱਜ ਪੰਜਾਬ ਕਾਂਗਰਸ ਜਿਹੜੀ ਹੈਗੀ ਆ, ਉਹ ਰਾਹੁਲ ਗਾਂਧੀ ਪੰਜਾਬ ਕਾਂਗਰਸ ਨਹੀਂ ਸਮਝ ਰਹੀ।
ਹੂੰ ਹੂੰ
ਰਾਹੁਲ ਗਾਂਧੀ ਕੀ ਚਾਹੁੰਦਾ ਹੈਗਾ? ਰਾਹੁਲ ਗਾਂਧੀ ਕਹਿੰਦਾ ਮੈਂ ਕਾਂਗਰਸ ਨੂੰ ਹੈਵੀ ਕਰਨਾ ਚਾਹੁੰਦਾ, ਕਾਂਗਰਸ ਦੇ ਸਿਧਾਂਤਾਂ ਨੂੰ ਜ਼ਿਆਦਾ ਜ਼ਿਆਦਾ ਕਰਨਾ ਚਾਹੁੰਦਾ, ਜਿਹੜੇ ਉਹ ਸਾਡੇ ਪਿਤਾ ਪੁਰਖੀ ਹੈਗੀ ਆ।
ਹੂੰ ਹੂੰ ਉਹਨਾਂ ਦਾ ਕਾਟੋ ਕਲੇਸ਼ ਨਹੀਂ ਖਤਮ ਹੁੰਦਾ ਆਪਸੀ।
ਤੇ ਜਿਹੜੀ ਇੱਥੋਂ ਦੀ ਕਾਂਗਰਸ ਕੀ ਕਰਦੀ ਆ? ਉੱਥੇ ਦੇ ਵਿਚਾਰੇ ਲੜਦੇ ਹੋਣੇ ਵਿੱਚ ਵੀ ਰਾਹੁਲ ਗਾਂਧੀ ਦੇ ਨਾਲ ਸੀਟ ਕੌਣ ਬੈਠੂਗਾ।
ਹੂੰ ਬਿਲਕੁਲ।
ਫਿਰ ਡਰਦੇ ਹੋਣੇ ਵੀ ਜੇਕਰ ਵੜਿੰਗ ਬਹਿ ਗਿਆ ਤੇ ਉਹ ਸਾਡਾ ਨਾਲ ਡਿੰਗ ਕੱਢ ਦੇਵੇ, ਜੇ ਦੂਜਾ ਬਹਿ ਗਿਆ ਕਿਤੇ ਉਹ ਚੁਗਲੀ ਨਾ ਕਰ ਦੇਵੇ।
ਹੂੰ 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 ਬਿਲਕੁਲ।
ਜਿੱਦਾਂ ਰਾਹੁਲ ਗਾਂਧੀ ਇਹਨਾਂ ਦੀਆਂ ਪਾਰਟੀਆਂ ਚੁਗਲੀਆਂ ਸੁਣਨ ਨਹੀਂ ਆਇਆ ਸੀ, ਉਹ ਲੋਕਾਂ ਦਾ ਦਰਦ ਸੁਣਨ ਆਇਆ ਸੀ, ਹੈਂ।
ਹੂੰ ਹਾਂਜੀ ਜੀ।
ਹੁਣ ਗੱਲ ਹੈਗੀ ਆ ਕਿ ਅੱਜ ਪੰਜਾਬ ਦੇ ਵਿੱਚ ਜੇ ਰਾਹੁਲ ਗਾਂਧੀ ਨੇ ਇਹਨਾਂ ਨੂੰ ਆ ਕੇ ਕੋਈ ਦਿੱਤੀ ਆਕਸੀਜਨ ਦਿੱਤੀ ਹੈ ਪਾਰਟੀ ਨੂੰ, ਤੇ ਪਾਰਟੀ ਦਾ ਫਰਜ਼ ਬਣਦਾ ਹੈਗਾ, ਪਾਰਟੀ ਦਾ ਫਰਜ਼ ਬਣਦਾ ਕਿ ਉਸ ਆਕਸੀਜਨ ਸੰਭਾਲ ਕੇ ਲੋਕਾਂ ਦੇ ਦਰਦਾਂ ਨੂੰ ਸਮਝਣ।
ਹੂੰ ਜੀ, ਹੂੰ
ਇਹ ਗੱਲ ਅੱਜ ਤੀ ਨਹੀਂ ਆਈ, ਦੁਬਾਰਾ ਬਿਆਨ ਆਇਆ ਨਹੀਂਗਾ ਕਿ ਰਾਹੁਲ ਗਾਂਧੀ ਸਾਹਿਬ ਸਾਨੂੰ ਆਹ ਆਦੇਸ਼ ਦੇ ਕੇ ਗਏ ਆ, ਹਨਾ, ਵੀ ਤੁਸੀਂ ਆਹ ਕੰਮ ਕਰਨਾ ਹੈਗਾ।
ਹੂੰ ਜੀ।
ਪਾਰਟੀ ਦਾ ਆਹ ਇੱਕ ਨਵਾਂ ਏਜੰਡਾ ਬਣ ਗਿਆ ਕਿ ਜਿਹੜੇ ਹੜ੍ਹ ਪੀੜਤ ਲੋਕ ਆ ਉਹਨਾਂ ਲਈ ਕਾਂਗਰਸ ਨੇ ਕੀ ਕੰਮ ਕਰਨਾ, ਤੁਸੀਂ ਉਹਨਾਂ ਦੇ ਫਿਊਚਰ ਲਈ ਕੀ ਕਰਨਾ, ਕੋਈ ਬਣਾਇਆ ਬੈਠ ਕੇ ਇਹਨਾਂ ਨੇ?
ਹੂੰ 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 ਹੂੰ
ਅੱਜ ਸਿਰਫ ਵੜਿੰਗ ਸਾਹਿਬ ਕਹਿ ਰਿਹਾ ਜੇ ਰਾਹੁਲ ਗਾਂਧੀ ਭਾਰਤ ਵਿੱਚ ਸੁਰੱਖਿਅਤ ਨਹੀਂ ਤੇ ਕਿੱਥੇ ਜਾਣ।
ਹੂੰ ਹੂੰ ਹੂੰ
ਮਤਲਬ ਇਹ ਤੁਹਾਡੇ ਹੈਗੇ ਬਿਆਨ, ਤੁਸੀਂ ਅੱਜ ਕਿਹੜੇ ਬਿਆਨ ਪੜ੍ਹਾ ਰਹੇ ਹੋ ਲੋਕਾਂ ਨੂੰ, ਹਨਾ? ਪੰਜਾਬ ਦੇ ਲਈ ਤੁਸੀਂ ਕੀ ਕਰਨਾ ਚਾਹੁੰਦੇ ਹੋ?
ਹੂੰ
ਪੰਜਾਬ ਲਈ ਆ ਕੇ ਜੇ ਉਹਨੇ ਦਰਦ ਮੰਦਨ ਦਰਦ ਬਣਿਆ ਹੈਗਾ, ਜਿਹੜਾ ਉਹਨੇ ਤੁਹਾਨੂੰ ਬੈਠ ਕੇ ਮੀਟਿੰਗ ਕੀਤੀ ਆ ਵੀ ਏਜੰਡਾ ਕੀ ਬਣਾਉਣਾ, ਆਪਾਂ ਇਹਨਾਂ ਪੰਜਾਬ ਦੇ ਲੋਕਾਂ ਦੀ ਹੜ੍ਹ ਪੀੜਤਾਂ ਦੀ ਕੀ ਮਦਦ ਕਰਨੀ ਹੈ, ਤੁਸੀਂ ਅੱਜ ਤੱਕ ਅਨਾਉਂਸ ਹੀ ਨਹੀਂ ਕੀਤੀ ਕਿਸੇ ਨੇ।
ਹੂੰ ਹਾਂਜੀ, ਹੂੰ
ਤੁਸੀਂ ਰਾਹੁਲ ਗਾਂਧੀ ਦੀਆਂ ਪੈੜਾਂ ਤੇ ਚੱਲ ਕੇ ਤੇ ਉਹ ਸਫ਼ਰ ਤੈਅ ਕਰ ਲਏ, ਆਪਣੇ ਫੋਟੋ ਖਿਚਾ ਘਰਾਂ 'ਚ ਲਾ ਰਹੋਗੇ, ਹਨਾ, ਵੀ ਰਾਹੁਲ ਗਾਂਧੀ ਨਾਲ ਚਿੱਕੜ 'ਚ ਖੜੇ ਸੀ ਅਸੀਂ, ਰਾਹੁਲ ਗਾਂਧੀ ਨਾਲ ਪਾਣੀ 'ਚ ਖੜੇ ਸੀ ਅਸੀਂ, ਖੜੇ, ਆਹ ਦਿਖਾ ਦੋਗੇ ਤੁਸੀਂ ਲੋਕਾਂ ਨੂੰ।
ਜੀ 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 ਹਾਂਜੀ। ਹੂੰ ਹੂੰ
ਪਰ ਰਾਹੁਲ ਗਾਂਧੀ ਤੁਹਾਨੂੰ ਮੈਸੇਜ ਕੀ ਦੇ ਕੇ ਗਏ ਆ ਇਹਨਾਂ ਲੋਕਾਂ ਨੂੰ ਪੀੜਾ ਬਾਹਰ ਕੱਢਣ ਲਈ?
ਹੂੰ ਵੀ ਉੱਤੇ ਨਹੀਂ ਅਮਲ ਕੀਤਾ ਨਾ। ਹਾਂਜੀ।
ਉਹਦੇ ਵਾਸਤੇ ਕਾਂਗਰਸ ਵੱਲੋਂ ਤਾਂ ਮੈਂ ਨਹੀਂ ਦੇਖਿਆ ਅੱਜ ਕੋਈ ਬਿਆਨ, ਨਾ ਮੈਂ ਰਾਜਾ ਵੜਿੰਗ ਦਾ ਦੇਖਿਆ, ਨਾ ਮੈਂ ਬਿਆਨ ਦੇਖਿਆ ਪ੍ਰਤਾਪ ਬਾਜਵੇ ਦਾ ਵੇਖਿਆ, ਨਾ ਮੈਂ ਸੁਖਜਿੰਦਰ ਰੰਧਾਵੇ ਦਾ ਦੇਖਿਆ।
ਹੂੰ ਜੀ, ਹੂੰ ਹੂੰ
ਮਤਲਬ ਜਿਹੜੇ ਸੋ ਕਾਲਡ ਵੁੱਡ ਬੀ ਮੁੱਖ ਮੰਤਰੀ ਦੇ ਸੁਪਨੇ ਲੈ ਰਹੇ ਆ ਚਰਨਜੀਤ ਚੰਨੀ ਵਰਗੇ ਵੀ, ਹਨਾ।
ਹਾਂਜੀ ਜੀ।
ਤੇ ਮੈਂ ਕਹਿੰਦਾ ਵੀ ਤੁਸੀਂ ਬਿਆਨ ਤੇ ਦੇਵੋ ਕੋਈ।
ਹੂੰ
ਅੱਜ ਭਾਜਪਾ ਵੱਲੋਂ ਸੁਨੀਲ ਜਾਖੜ ਭਾਵੇਂ ਕਾਂਗਰਸ ਦੇ ਪੁਰਾਣੇ ਹੈਗੇ ਆ, ਜੇ ਧੁਖਦੇ ਹੈਗੀ ਭਾਜਪਾ ਧੁਖਦੀ ਹੈ ਤੇ ਡਿਊ ਟੂ ਸੁਨੀਲ ਜਾਖੜ ਧੁਖ ਰਹੀ ਹੈ।
ਹੂੰ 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 ਹੂੰ
ਸੁਨੀਲ ਜਾਖੜ ਸਾਹਿਬ ਸਵਾਲ ਤੇ ਉਠਾਉਂਦੇ ਆ ਕਿ ਉਹਦੀ ਬੈਕਗ੍ਰਾਉਂਡ ਤੇ ਹੈ ਕੋਈ ਨਾ ਕੋਈ, ਉਹ ਗੱਲ ਤੇ ਕਰਦੇ ਆ, ਆਪਾਂ ਪੰਜਾਬ ਸਰਕਾਰ ਦੇ ਖਿਲਾਫ ਹੀ ਕਰਦੇ ਆ, ਆਪਾਂ ਪੜ੍ਹਨੇ ਪਾ ਦਿੰਦਾ ਉਹਨਾਂ ਨੇ।
ਜੀ, ਹੂੰ
ਜੇ ਇਹਨਾਂ ਨੇ ਕਿਹਾ ਸਾਡੇ ਕੋਲ ਸਾਢੇ ਬਾਰਾਂ ਹਜ਼ਾਰ ਕਰੋੜ ਨਹੀਂ ਹੈਗਾ, ਵੀ ਉਹ ਸਾਨੂੰ ਦਿਖਾਓ ਕਿੱਥੇ ਹੈਗਾ, ਉਹ ਇਕੱਲਾ ਇਕੱਲਾ ਦਿਖਾਤਾ, ਤੇ ਤੁਸੀਂ ਕਿੱਦਾਂ ਦਿਖਾਉਣਾ ਹੈਗਾ?
ਹੂੰ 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 ਜੀ।
ਗੱਲ ਤਾਂ ਹੈਗੀ ਆ ਕਿ ਹੋਮਵਰਕ ਨਹੀਂ ਕਰਦੇ ਕੋਈ ਵੀ।
ਹੂੰ
ਹੋਮਵਰਕ ਨਾ ਕਰਨ ਕਰਕੇ ਹੀ ਮੈਂ ਇਹ ਸੋਚਦਾ ਕਿ ਨਹੀਂ ਹੋ ਰਿਹਾ।
ਹੂੰ ਸੋ ਬਿਲਕੁਲ ਖਹਿੜਾ ਸਾਹਿਬ, ਇਸੇ ਦੇ ਨਾਲ ਇੱਕ ਹੋਰ ਸਵਾਲ ਵੀ ਬਣਦਾ ਹੈ ਕਿ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਵਿਖੇ ਮੱਥਾ ਟੇਕਣ ਅਤੇ ਸਿਰੋਪਾ ਪ੍ਰਾਪਤ ਕਰਨ ਦੇ ਨਾਲ ਜੁੜਿਆ ਵਿਵਾਦ ਕੀ ਸੀ ਅਤੇ ਇਸ ਨੇ ਸਿੱਖ ਭਾਵਨਾਵਾਂ ਅਤੇ ਰਾਜਨੀਤੀ ਦੇ ਉੱਤੇ ਕੀ ਅਸਰ ਪਾਇਆ?
ਹੂੰ ਦੇਖੋ, ਇਹ ਬੜਾ ਐਪੀਸੋਡ ਮਤਲਬ ਨਾ ਇਸ ਵੇਲੇ ਵਾਦ ਵਿਵਾਦ ਦਾ ਵਿਸ਼ਾ ਬਣ ਗਿਆ।
ਜੀ ਜੀ ਜੀ।
ਜਦੋਂ ਵੀ ਰਾਹੁਲ ਗਾਂਧੀ ਪੰਜਾਬ ਆਉਂਦੇ ਆ, ਉਹ ਦਰਬਾਰ ਸਾਹਿਬ ਕਈ ਵਾਰੀ ਕਾਂਗਰਸ ਨਾਲ ਮੀਟਿੰਗ ਵੀ ਨਹੀਂ ਕਰਦੇ, ਦਰਬਾਰ ਸਾਹਿਬ ਮੱਥਾ ਟੇਕਦੇ ਆ, ਉਹ ਕਾਂਗਰਸ ਨੂੰ ਪਤਾ ਨਹੀਂ ਹੁੰਦਾ, ਵਾਪਸ ਚਲੇ ਜਾਂਦੇ ਆ।
ਹੂੰ ਹੂੰ ਹੂੰ
ਉਹ ਇੱਥੋਂ ਤੱਕ ਕਿ ਦੋ ਦਿਨ ਤਿੰਨ ਦਿਨ ਤੱਕ ਸੇਵਾ ਵੀ ਕਰਦੇ ਹੈਗੇ।
ਹੂੰ ਬਿਲਕੁਲ।
ਜਦੋਂ ਉਹ ਸੇਵਾ ਕਰਦੇ ਆ, ਭਾਂਡੇ ਧੋਂਦੇ ਆ, ਉਦੋਂ ਤਾਂ ਕਿਸੇ ਨੇ ਨਹੀਂ ਕਿਹਾ ਵੀ ਕਿਉਂ ਕਰਦੇ ਆ।
ਹੂੰ ਹੂੰ
ਰਾਹੁਲ ਗਾਂਧੀ ਨੂੰ ਤੁਸੀਂ ਇਸ ਕਰਕੇ ਹੀ ਲੋਕ ਇਹ ਗੱਲ ਕਰਨ ਲੱਗ ਪਣ, ਕੁਝ ਰਾਜਨੀਤਿਕ ਲੋਕ ਜਿਹੜੇ ਮਤਲਬ ਮੈਂ ਸਮਝਦਾ ਮੂਰਖਤਾ ਨਾਲ ਗੱਲ ਹੈਗੀ ਆ।
ਹੂੰ ਜੀ।
ਗੁਰੂ ਘਰ ਜਾ ਕੇ ਜਿੱਥੇ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਆ, ਉੱਥੇ ਕੋਈ ਵੀ ਆਸਦਾ ਚੌਂ ਵਰਨਾਂ ਦਾ ਸਾਂਝਾ ਹੈਗਾ, ਚਾਹੇ ਉੱਥੇ ਇਹ ਨਹੀਂ ਹੁੰਦਾ ਗੁਰੂ ਘਰ ਕੋਈ ਦੁਸ਼ਮਣ ਨਹੀਂ ਹੁੰਦਾ, ਕੋਈ ਉੱਥੇ ਪ੍ਰੇਮੀ ਨਹੀਂ ਹੁੰਦਾ, ਕੋਈ ਸਾਥੀ, ਜਿਹੜਾ ਆ ਗਿਆ ਉਹ ਉਹਦਾ ਹੀ ਹੋ ਗਿਆ, ਹੈਨਾ।
ਹੂੰ ਬਿਲਕੁਲ ਸਹੀ ਜੀ। ਹੂੰ ਹੂੰ
ਜੇਕਰ ਬਾਬਾ ਬੁੱਢਾ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੁੰਦੇ ਆ, ਉਹ ਉੱਥੇ ਦੇਗ ਕਰਾਉਂਦੇ ਆ, ਉਹਨਾਂ ਨੂੰ ਪ੍ਰਸ਼ਾਦ ਲੈਂਦੇ ਆ, ਦਿੰਦੇ ਆ, ਫਿਰ ਜੇ ਸਰੋਪਾ ਮਿਲ ਜਾਂਦਾ, ਇੱਕ ਪਾਪ ਕੀ ਹੋ ਗਿਆ?
ਹੂੰ ਬਿਲਕੁਲ ਜੀ।
ਠੀਕ ਆ। ਜਾਂ ਤੇ ਤੁਸੀਂ ਇਹ ਫੈਸਲਾ ਕਰ ਲਓ ਕਿ ਐਸਜੀਪੀਸੀ ਵੱਲੋਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕਰਤਾ, ਐਸਜੀਪੀਸੀ ਨੇ ਫੈਸਲਾ ਕੀਤਾ ਵੀ ਕਿਸੇ ਵੀ ਪੋਲੀਟੀਕਲ ਬੰਦੇ ਨੂੰ ਸਰੋਪਾ ਨਹੀਂ ਦੇਣਾ, ਨਾ ਦੇਵੋ।
ਹੂੰ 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 ਜੀ।
ਤੁਸੀਂ ਕਿਸੇ ਨੂੰ ਸਰੋਪਾ ਦੇ ਦਿੰਦੇ, ਕਿਸੇ ਨੂੰ ਛੱਡ ਦਿੰਦੇ ਆ, ਮਤਲਬ ਉੱਥੇ ਗੁਰੂ ਘਰ 'ਚ ਕਾਣੀ ਵੰਡ ਨਹੀਂ ਹੁੰਦੀ।
ਹੂੰ ਹੂੰ
ਗੁਰੂ ਘਰ ਦੇ ਵਿੱਚ ਸਭ ਨੂੰ ਇੱਕ ਨਜ਼ਰ ਨਾਲ ਸੇਮ ਪ੍ਰਸ਼ਾਦ, ਸੇਮ ਲੰਗਰ ਤੇ ਸੇਮ ਗੁਰੂ ਦੀ ਕਿਰਪਾ ਮਿਲਣੀ ਹੈ, ਕਿਉਂਕਿ ਗੁਰੂ ਘਰ ਆ ਚੁੱਕਾ ਉਹ।
ਹੂੰ ਬਿਲਕੁਲ ਜੀ। ਹਾਂਜੀ।
ਹੁਣ ਜੇਕਰ ਅਸੀਂ ਤੁਸੀਂ ਕਹੋ ਜੀ ਉਹ ਦਾਦੀ ਨੇ ਇਹ ਕੰਮ ਕੀਤਾ ਸੀ, ਉਹ ਦਾਦੀ ਨੇ ਤੇ ਕੁਛ ਨਹੀਂ ਕੀਤਾ ਉਹਦੀ ਨੇ, ਉਹਦੀ ਇਸ ਕਰਕੇ ਨਹੀਂ ਹੋਇਆ ਕਿ ਰਾਹੁਲ ਦੀ ਦਾਦੀ ਸੀ ਤਾਂ ਕੀਤਾ, ਉਹ ਇਸ ਕਰਕੇ she was prime minister.
ਹੂੰ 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 ਜੀ।
ਪ੍ਰਾਈਮ ਮਿਨਿਸਟਰ ਦੇ ਕੋਲ ਉਸ ਵੇਲੇ ਜਦੋਂ ਹਾਲਾਤ ਚੁਰਾਸੀ ਦੀ ਘਟਨਾ ਵਾਪਰੀ ਹੈਗੀ ਆ, ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੀ ਇਹ ਡਿਮਾਂਡ ਸੀ, ਇਹ ਡਿਮਾਂਡ ਸੀ ਸਾਹਮਣੇ ਸਪਸ਼ਟ ਹੋਈ ਸੀਗੀ ਕਿ ਉਹ ਅਕਾਲ ਤਖਤ ਦੇ ਉੱਪਰ ਕਬਜ਼ਾ ਕਿਹਦਾ, ਟਕਸਾਲੀਆਂ ਦਾ ਕਬਜ਼ਾ ਹੈਗਾ।
ਜੀ। ਜੀ।
ਔਰ ਟਕਸਾਲੀ ਕੌਣ? ਸੰਤ ਭਿੰਡਰਾਂ ਵਾਲੇ ਸੀਗੇ, ਵੀ ਉਹਨਾਂ ਤੋਂ ਇਹਨਾਂ ਨੂੰ ਤਕਲੀਫ ਸੀਗੀ, ਇਹਨਾਂ ਦੀ ਆਪਸੀ ਤਕਲੀਫ ਸੀ।
ਹੂੰ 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 ਹੂੰ
ਜਿਸ ਬਲੂ ਸੈਕਸ਼ਨ ਹੋ ਗਿਆ ਚੁਰਾਸੀ ਦੇ ਵਿੱਚ, ਜਿਹਦੇ ਨੁਕਸਾਨ ਬਹੁਤ ਵੱਡਾ ਹੋਇਆ, ਲੋਕਾਂ ਦੇ ਧਾਰਮਿਕ ਜਿਹੜੀਆਂ ਭਾਵਨਾਵਾਂ ਨੂੰ ਠੇਸ ਪੁੱਜੀ ਆ।
ਹਾਂਜੀ।
ਪਰ ਉਸ ਤੋਂ ਬਾਅਦ ਦੋ ਸਾਲ ਬਾਅਦ ਛਿਆਸੀ ਦੇ ਵਿੱਚ ਹੀ ਬਰਨਾਲਾ ਸਾਹਿਬ ਨੇ ਅਟੈਕ ਕਰਤਾ, ਬਲੈਕ ਥੰਡਰ ਆਪਰੇਸ਼ਨ ਕਰਤਾ।
ਹੂੰ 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 ਹੂੰ
ਬਲੈਕ ਥੰਡਰ ਆਪਰੇਸ਼ਨ ਨੇ ਕੀ ਕੀਤਾ, ਅਕਾਲੀ ਸਰਕਾਰ ਨੇ ਕੀ ਕੀਤਾ ਸੀਗਾ ਕਿ ਜਿਹੜਾ ਬਲੂ ਥੰਡਰ ਆਪਰੇਸ਼ਨ ਨੂੰ ਤਸਦੀਕ ਕੀਤਾ ਸੀਗਾ।
ਹੂੰ ਹੂੰ ਹੂੰ
ਅੱਜ ਉਹ ਸਾਰੇ ਨਿਰਦੋਸ਼, ਹਨਾ, ਅੱਜ ਉਹ ਨਿਰਦੋਸ਼ ਆ।
ਹੂੰ ਜੀ।
ਗਿਆਨੀ ਜੈਲ ਸਿੰਘ ਉਹ ਰਾਸ਼ਟਰਪਤੀ ਸੀਗੇ, ਉਹਨਾਂ ਦੇ ਆਰਡਰ ਨਾਲ ਹੀ ਹੋਇਆ ਸੀ ਜਿਨ੍ਹਾਂ ਨੇ ਅੱਗੇ ਕੀਤਾ।
ਹੂੰ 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 ਹੂੰ
ਉਹਨਾਂ ਦਾ ਪੋਤਰਾ ਤੇ ਸਾਡਾ ਸਪੀਕਰ ਪੰਜਾਬ ਦਾ ਹੋਵੇ, ਤੇ ਜੇ ਉਹਦਾ ਪੋਤਰਾ ਆ ਗਿਆ ਤੇ ਉਹ ਦੋਸ਼ੀ ਹੋ ਗਿਆ, ਹਨਾ।
ਹਾਂਜੀ। ਹੂੰ ਵਿਤਕਰਾ ਕੀਤਾ ਜਾ ਰਿਹਾ ਜੀ।
ਅਸੀਂ ਵਿਤਕਰਾ ਕਿਉਂ ਕਰਦੇ ਹਾਂ?
ਹੂੰ
ਗੱਲ ਹੈਗੀ ਆ ਕਿ ਸਾਨੂੰ ਇਸ ਪਾਸੇ ਨਹੀਂ ਜਾਣਾ ਚਾਹੀਦਾ।
ਹੂੰ
ਸਾਨੂੰ ਗੁਰੂ ਘਰ ਦੀ ਮਰਿਆਦਾ ਇਹ ਹੈਗੀ ਆ ਕਿ ਜੋ ਆਵੇ ਸੋ ਰਾਜੀ ਜਾਵੇ,
ਹੂੰ ਬਿਲਕੁਲ ਸਹੀ ਜੀ।
ਜੋ ਆਵੇ ਸੋ ਰਾਜੀ ਜਾਵੇ।
ਸੋ ਰਾਜੀ ਜਾਵੇ।
ਕੋਈ ਵੀ ਆ ਗਿਆ, ਉਹਦੇ ਵਿੱਚ ਧਰਮ ਵਿੱਚ ਰਾਜਨੀਤੀ ਦਾ ਐਂਟਰ ਕਰਨਾ ਪਾਪ ਆ।
ਹੂੰ ਸਹੀ ਹੈ।
ਤੁਸੀਂ ਧਰਮ ਨੂੰ ਆਪਣੇ ਮੁਤਾਬਕ ਚੱਲਣ ਦਿਓ। ਜੋ ਐਸਜੀਪੀਸੀ ਕਰਦੀ ਹੈ, ਬੇਸ਼ੱਕ ਉਹ ਵੀ ਕਹਿ ਰਿਹਾ, ਜਥੇਦਾਰ ਸਾਹਿਬ ਵੀ ਕਹਿ ਰਿਹਾ ਕਿ ਅਸੀਂ ਇਨਕੁਆਇਰੀ ਕਰਾਂਗੇ ਵੀ ਕਿਉਂ ਹੋ ਰਿਹਾ ਇਨਕੁਆਇਰੀ।
ਹੂੰ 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 ਹੂੰ
ਤੇ ਤੁਸੀਂ ਬੰਦ ਕਰ ਦਿਓ ਜਾਂ ਉਹਨੂੰ ਕਹੋ ਵੀ ਰਾਹੁਲ ਗਾਂਧੀ ਲਈ ਬੈਨ ਕਰਤਾ ਗਿਆ, ਗੁਰਦੁਆਰਾ ਐਂਟਰੀ ਨਹੀਂ ਕਰ ਸਕਦਾ।
ਹੂੰ
ਜੇ ਉਹਦੇ ਲਈ ਬੈਨ ਕੀਤਾ ਤੇ ਫਿਰ ਤੁਸੀਂ ਬੈਨ ਕਿਵੇਂ ਕਰੋਗੇ?
ਹੂੰ
ਕੀ ਇਹ ਜ਼ਗੀਰ ਆ? ਅਸੀਂ ਗੁਰੂ ਨਾਨਕ ਸਾਹਿਬ ਨੂੰ ਜਾਂ ਕਿਸੇ ਵੀ ਗੁਰੂ ਸਾਹਿਬਾਨ ਨੂੰ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਜਗਤ ਗੁਰੂ ਕਹਿੰਦੇ ਹਾਂ।
ਹੂੰ ਜੀ ਹਾਂਜੀ।
ਸਿੱਖਾਂ ਦੇ ਗੁਰੂ ਨਹੀਂ, ਸਿੱਖਾਂ ਵਾਲਿਆਂ ਦੇ ਗੁਰੂ ਹੈਗੇ ਆ।
ਹੂੰ ਹੂੰ
ਤੇ ਜੇ ਉਹ ਜਗਤ ਗੁਰੂ ਦੇ ਕੋਲ ਆ ਕੇ ਉਹ ਸ਼ਰਧਾ ਰੱਖਦਾ, ਨਮਨ ਕਰਦਾ, ਉਸ ਗੁਰਬਾਣੀ ਮੁਤਾਬਕ ਜੀਵਨ ਨੂੰ ਬਦਲਦਾ ਹੈਗਾ, ਘੱਟੋ ਘੱਟ ਜੇ ਆਪਾਂ ਦਾਦੀ ਨੂੰ ਦੋਸ਼ੀ ਬਣਾ ਲਈਏ, ਦਾਦੀ ਵਾਂਗ ਨਹੀਂ ਕਰ ਰਿਹਾ ਉਹ, ਹਨਾ?
ਹੂੰ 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 ਬਿਲਕੁਲ ਜੀ। ਜੀ।
ਜੇ ਸੁਧਾਰ ਹੈਗਾ ਤਾਂ welcome ਹੋਣਾ ਚਾਹੀਦਾ। ਇਹ ਗੱਲ ਗਲਤ ਸੀਗੀ ਜਿਹੜਾ ਵਿਵਾਦ ਉੱਠਿਆ, ਮੈਂ ਇਸ ਵਿਵਾਦ ਨਾਲ ਨਹੀਂ ਸੀ ਸਹਿਮਤ ਵੀ ਜਿਹੜਾ ਕੋਈ ਵੀ ਬੰਦਾ ਜਾਂਦਾ ਹੈਗਾ, ਜਿਹੜਾ ਗੁਰੂ ਘਰ ਚਲੇ ਗਿਆ ਉਹ ਗੁਰੂ ਦਾ ਪਿਆਰਾ, ਹਨਾ?
ਹੂੰ ਹੂੰ ਜੀ।
ਤੇ ਜੋ ਆਵੇ ਸੋ ਰਾਜੀ ਜਾਵੇ, ਉਹਦੀ ਦੁਆ ਕਾਮਨਾ ਕਰਨੀ ਚਾਹੀਦੀ, ਉਹਦੇ ਅਰਦਾਸ ਹੋਣੀ ਚਾਹੀਦੀ ਹੈਗੀ ਆ।
ਹੂੰ
ਅਰਦਾਸ ਕਿਉਂ ਕੀਤੀ ਉਹਨੇ ਆ ਕੇ ਉੱਥੇ ਆ ਕੇ?
ਹੂੰ ਹਾਂਜੀ।
ਅਰਦਾਸ ਸਰਬੱਤ ਦੇ ਭਲੇ ਦੀ ਹੁੰਦੀ ਹੈ। ਅਰਦਾਸ ਉੱਥੇ ਰਾਹੁਲ ਗਾਂਧੀ ਦੀ ਚੜ੍ਹਦੀ ਕਲਾ ਵਾਸਤੇ ਨਹੀਂ ਹੋਈ, ਉਹ ਹੜ੍ਹ ਪੀੜਤਾਂ ਲਈ ਹੋਈ ਹੈਗੀ ਆ।
ਜੀ ਜੀ ਜੀ।
ਤੇ ਇਹ 'ਚ ਪਾਪ ਕੀ ਹੈ?
ਹੂੰ ਹੂੰ
ਜੇ ਅਰਦਾਸ ਕਰਨ ਲੱਗੇ ਜਿਹੜੇ ਸਾਡੇ ਗਿਆਨੀ ਰਘਬੀਰ ਸਿੰਘ ਜਾ ਕੇ ਉੱਥੇ ਰੋਈ ਪੈਂਦੇ ਆ, ਫਿਸ ਜਾਂਦੇ ਹੈਗੇ ਆ, ਤੇ ਉਸ ਵੇਲੇ ਅਰਦਾਸ ਨਹੀਂ ਸੀ।
ਹਾਂਜੀ। ਜੀ। ਹੂੰ ਹੂੰ
ਇਸ ਕਰਕੇ ਨਹੀਂ ਇੱਦਾਂ ਹੋਣਾ ਚਾਹੀਦਾ।
ਹੂੰ
ਸੋ ਧਰਮ ਨੂੰ ਧਰਮ ਦੇ ਰਾਹਾਂ ਚੱਲਦੇ ਹੋਏ ਚੰਗੇ ਹੀ ਜਿਹੜੇ ਪੈੜਾਂ ਪਾਉਣੀ ਚਾਹੀਦੀਆਂ।
ਬਿਲਕੁਲ ਸਹੀ ਜੀ। ਸੋ ਜੀ, ਇਹ ਘਟਨਾਕ੍ਰਮ ਦਰਸਾਉਂਦਾ ਹੈ ਕਿ ਪੰਜਾਬ ਵਰਗੇ ਸੰਵੇਦਨਸ਼ੀਲ ਖੇਤਰ ਦੇ ਵਿੱਚ ਸਿਆਸੀ ਗਤੀਵਿਧੀਆਂ ਅਤੇ ਧਾਰਮਿਕ ਸਥਾਨਾਂ ਦਾ ਸਨਮਾਨ ਜੋ ਹੈ ਸੂਝ-ਬੂਝ ਨਾਲ ਹੀ ਕਰਨ ਦੀ ਲੋੜ ਹੁੰਦੀ ਹੈ। ਸੋ ਰਾਹੁਲ ਗਾਂਧੀ ਦੀ ਇਸ ਫੇਰੀ ਨੇ ਹੜ੍ਹ ਪੀੜਤਾਂ ਦੀ ਮਦਦ ਦੀ ਅਪੀਲ ਤਾਂ ਕੀਤੀ ਹੈ, ਪਰ ਸੁਰੱਖਿਆ ਮੁੱਦਿਆਂ ਅਤੇ ਸਿਰੋਪਾ ਵਿਵਾਦ ਦੇ ਨਾਲ ਇਸ ਨੂੰ ਰਾਜਨੀਤਿਕ ਅਤੇ ਸਮਾਜਿਕ ਤੌਰ ਦੇ ਉੱਤੇ ਇੱਕ ਮੁਸ਼ਕਿਲ ਜਿਹੀ ਬਣਾ ਦਿੱਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਹੀ ਇਹ ਵਿਵਾਦ ਪੰਜਾਬ ਦੀ ਸਿਆਸਤ ਅਤੇ ਸਿੱਖ ਸਮਾਜ ਦੀਆਂ ਭਾਵਨਾਵਾਂ ਦੇ ਉੱਤੇ ਕਿਵੇਂ ਅਸਰ ਪਾਉਂਦਾ ਹੈ, ਇਹ ਵੇਖਣਾ ਬਹੁਤ ਹੀ ਮਹੱਤਵਪੂਰਨ ਹੋਵੇਗਾ। ਸੋ ਖਹਿੜਾ ਸਾਹਿਬ, ਵੇਲਾ ਹੋ ਚੱਲਿਆ ਇੱਕ ਛੋਟੇ ਜਿਹੇ ਬ੍ਰੇਕ ਦਾ, ਆਪਾਂ ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ।
ਮਿਹਰਬਾਨੀ।
ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਆਪਾਂ ਬ੍ਰੇਕ ਤੋਂ ਉਸ ਪਾਰ।